ਜਿਹੜਾ ਹੁਣ ਪਾਇਆ ਜਾ ਰਿਹਾ ਜਾਂ ਮੰਡੀ ਨਵੀਂ ਬਣਾਈ ਜਾ ਰਹੀ ਹੈ।
ਦੇਖੋ, ਜੋ ਸਾਡੇ ਸਬਜ਼ੀ ਮੰਡੀ ਦੇ ਆੜ੍ਹਤੀ ਨੇ, ਸਬਜ਼ੀ ਮੰਡੀ ਦੇ ਵਿੱਚ ਜਿਹੜੇ ਸਾਡੇ ਕਿਸਾਨ ਸਬਜ਼ੀਆਂ ਲੈ ਕੇ ਸਵੇਰੇ ਸਵੇਰੇ ਆਉਂਦੇ ਨੇ, ਤਾਂ ਤੁਸੀਂ ਦੇਖਿਆ ਇੱਕ ਛੋਟਾ ਜਿਹਾ ਸ਼ੈੱਡ ਸੀਗਾ ਜਿਹਦੇ ਵਿੱਚ ਬੈਠਣਾ ਔਰ ਲੋਕਾਂ ਨੂੰ ਬੜੀ ਦਿੱਕਤ ਆਉਂਦੀ ਸੀ, ਸਾਡੇ ਆੜ੍ਹਤੀਆਂ ਨੂੰ ਵੀ ਦਿੱਕਤ ਆਉਂਦੀ ਸੀ, ਕਿਸਾਨਾਂ ਨੂੰ ਦਿੱਕਤ ਆਉਂਦੀ ਸੀ। ਤਾਂ ਸਾਰੇ ਸਾਡੇ ਸਬਜ਼ੀ ਮੰਡੀ ਦੇ ਜਿਹੜੇ ਆੜ੍ਹਤੀ ਨੇ, ਕਿਸਾਨ ਨੇ, ਉਹਨਾਂ ਦੀ ਡਿਮਾਂਡ ਸੀਗੀ ਕਿ ਸਾਨੂੰ ਇੱਕ ਵਧੀਆ ਸ਼ੈੱਡ ਬਣਾ ਕੇ ਦਿੱਤਾ ਜਾਵੇ। ਤਾਂ ਉਹਦੇ ਲਈ ਮੈਂ ਧੰਨਵਾਦ ਕਰਦਾ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੂੰ ਅਸੀਂ ਬੇਨਤੀ ਕੀਤੀ ਕਿ ਸਾਡੇ ਲੋਕਾਂ ਦੀ ਡਿਮਾਂਡ ਹੈ, ਸ਼ਹਿਰ ਵਾਸੀਆਂ ਦੀ ਡਿਮਾਂਡ ਹੈ, ਤਾਂ ਨਾਲ ਦੀ ਨਾਲ ਉਹਨਾਂ ਨੇ ਸਾਨੂੰ ਜਿਹੜਾ ਫੰਡ ਜਾਰੀ ਕਰਵਾਤਾ ਔਰ ਇੱਕ ਕਰੋੜ ਛਿਆਹਠ ਲੱਖ ਦੀ ਲਾਗਤ ਦੇ ਨਾਲ ਪਝੱਤਰ ਬਾਏ ਦੋ ਸੌ ਫੁੱਟ ਲੰਮਾ ਜਿਹੜਾ ਸ਼ੈੱਡ ਹੈ ਇੱਥੇ ਬਣਨ ਜਾ ਰਿਹਾ ਹੈ, ਜਿਹਦਾ ਅੱਜ ਨੀਂਹ ਪੱਥਰ ਰੱਖ ਕੇ ਸ਼ੁਰੂਆਤ ਹੋ ਰਹੀ ਹੈ। ਆਉਣ ਵਾਲੇ ਕੁਝ ਹੀ ਮਹੀਨਿਆਂ 'ਚ ਸਾਰਾ ਕੰਮ ਜਿਹੜਾ ਕੰਪਲੀਟ ਹੋ ਜਾਏਗਾ। ਔਰ ਜਿਹੜੇ ਵੀ ਸਾਡੇ ਸਬਜ਼ੀ ਮੰਡੀ ਦੇ ਆੜ੍ਹਤੀ ਨੇ, ਸਾਡੇ ਕਿਸਾਨ ਪਿੰਡਾਂ ਦੇ ਵਿੱਚੋਂ ਆਪਣੀਆਂ ਜਿਹੜੀਆਂ ਸਬਜ਼ੀਆਂ ਲੈ ਕੇ ਆਉਂਦੇ ਨੇ ਜਾਂ ਸਾਡੇ ਇੱਥੇ ਜਿੰਨੇ ਵੀ ਮਜ਼ਦੂਰ ਕੰਮ ਕਰਦੇ ਨੇ, ਔਰ ਸਾਰੇ ਲੋਕਾਂ ਦੀ ਜਿਹੜੀ ਡਿਮਾਂਡ ਹੈ ਹੁਣ ਅਸੀਂ ਉਹ ਪੂਰੀ ਕਰ ਰਹੇ ਹਾਂ। ਔਰ ਆਉਣ ਵਾਲੇ ਕੁਝ ਹੀ ਮਹੀਨਿਆਂ ਦੇ ਵਿੱਚ, ਦੋ ਇੱਕ ਦੋ ਮਹੀਨਿਆਂ ਦੇ ਵਿੱਚ ਵਿੱਚ ਹੀ ਇਹ ਜਿਹੜਾ ਸਾਰਾ ਸ਼ੈੱਡ ਬਣ ਕੇ ਮੁਕੰਮਲ ਤਿਆਰ ਹੋਊਗਾ ਔਰ ਜਿਹੜੀ ਕਿਸੇ ਨੂੰ ਪਰੇਸ਼ਾਨੀ ਆਉਂਦੀ ਸੀਗੀ ਉਹ ਸਾਰੀ ਪਰੇਸ਼ਾਨੀਆਂ ਜਿਹੜੀਆਂ ਹੁਣ ਦੂਰ ਹੋਣਗੀਆਂ।
ਇਹ ਇਕੱਲਾ।
ਅਸੀਂ ਇੱਕ ਸ਼ੈੱਡ ਦੀ ਡਿਮਾਂਡ ਸੀ, ਐਮਐਲਏ ਸਾਹਿਬ ਨੇ ਸਾਡੀ ਸੁਣੀ। ਅਸੀਂ ਦੋ ਚਾਰ ਛੇ ਮਹੀਨੇ ਪਹਿਲਾਂ ਮਗਰ ਲੱਗੇ ਹੋਏ ਸੀ, ਉਹਨਾਂ ਨੇ ਜਲਦੀ ਤੋਂ ਜਲਦੀ ਮਤਲਬ ਸ਼ੈੱਡ ਦਾ ਸਾਨੂੰ ਅਰੇਂਜ ਦਿੱਤਾ ਤੇ ਐਮਐਲਏ ਸਾਹਿਬ ਨੂੰ ਬਹੁਤ ਬਹੁਤ ਵਧਾਈ। ਸਾਰੇ ਸਾਡੇ ਮੰਡੀ ਆੜ੍ਹਤੀਆਂ ਵੱਲੋਂ ਬਹੁਤ ਬਹੁਤ ਧੰਨਵਾਦ, ਜਿਹੜੇ ਇਹਨਾਂ ਨੇ ਸਾਡੀ ਇੱਕ ਡਿਮਾਂਡ ਸਾਡੀ ਛੋਟੀ ਜਿਹੀ ਹੋ ਰਿਹਾ, ਇੱਥੇ ਇੱਕ ਮੰਦਰ ਦੇ ਵਾਟਰ ਕੂਲਰ ਲਵਾ ਦੇਣ ਤਾਂ ਬਹੁਤ ਬੈਸਟ ਹੈ। ਬਸ ਜੀ, ਇੰਨਾ ਕਰ ਦੇਣ ਬਹੁਤ।